ਫਤਿਹ। ਮੈਂ ਸਾਰੀ ਨਾਭੇ ਸੰਗਤ ਦੀਆਂ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ, ਇੱਕ ਸਿੱਖ ਪਰਿਵਾਰ ਨੇ ਪੰਦਰਾਂ ਮਰਲੇ ਜ਼ਮੀਨ ਦਾਨ ਕੀਤੀ ਹੈ, ਪਰੰਤੂ ਕੁਝ ਸ਼ਹਿਰੀ ਸਮਾਣੇ ਜੀ, ਪ੍ਰੋਪਰ ਪ੍ਰਤਾਪ ਕਲੋਨੀ ਦੇ ਵਿੱਚ, ਉੱਥੇ ਕੁਝ ਜਥੇਬੰਦੀਆਂ ਗੁਰੂ ਘਰ ਦੀ ਵਿਰੋਧਤਾ ਕਰਦੀਆਂ ਨੇ।
ਕਿੱਥੇ, ਕਿਹੜੀ ਜਗ੍ਹਾ ਸਮਾਣੇ ਕਰੀ ਹੈ ਜੀ?
ਸਿੱਖ ਸੰਗਤਾਂ ਨੇ ਨਿਸ਼ਾਨ ਸਾਹਿਬ ਲਾਇਆ ਤੇ ਜਿਹੜੇ ਇੱਥੋਂ ਦੇ ਲੋਕਲ ਪ੍ਰਸ਼ਾਸਨ ਤੇ ਉਹਨਾਂ ਦੀ ਮਦਦ ਨਾਲ ਸਰਕਾਰੀ ਸ਼ਹਿ ਦੇ ਉੱਤੇ, ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੀ ਸ਼ਹਿ ਦੇ ਉੱਤੇ ਨਿਸ਼ਾਨ ਸਾਹਿਬ ਪੱਟਿਆ ਗਿਆ। ਜਦੋਂ ਸੰਗਤਾਂ 'ਚ ਰੋਸ ਵੱਧ ਗਿਆ, ਅਸੀਂ ਧਰਨਾ ਲਾਇਆ ਤੇ ਧਰਨੇ ਦੇ ਲਾਉਣ ਦੇ ਕਾਰਨ ਰਾਤ ਨੂੰ ਦਸ ਵਜੇ ਮੈਨੂੰ ਘਰੋਂ ਚੱਕ ਕੇ ਸੀ ਸਮਾਣੇ 'ਚ ਬੰਦ ਕਰ ਦਿੱਤਾ ਗਿਆ ਕਿ ਇਹ ਜਿਹੜਾ ਮੈਂਬਰ ਸ਼੍ਰੋਮਣੀ ਕਮੇਟੀ ਨੱਸੂਪੁਰ ਹੈ, ਇਹ ਅੱਗੇ ਲੱਗ ਕੇ ਲੋਕਾਂ ਨੂੰ ਭੜਕਾਉਂਦਾ ਹੈ, ਕਰਦਾ ਹੈ। ਮੈਂ ਕਿਹਾ ਤੇ ਗੁਰੂ ਘਰ ਦੇ ਤੂੰ ਨਿਸ਼ਾਨ ਸਾਹਿਬ ਪੱਟੇ ਨੇ, ਅਸੀਂ ਤਾਂ ਆਪੇ ਹੀ ਭੜਕਾਂਗੇ। ਗੁਰੂ ਸਾਹਿਬ ਨੇ ਸਿਰ ਦੇ ਕੇ ਇਹ ਸਿੱਖੀ ਬਚਾਈ ਹੈ, ਨਿਸ਼ਾਨ ਸਾਹਿਬ ਸਿਰ ਦੇ ਕੇ ਲਏ ਨੇ, ਤਾਂ ਸਾਡੇ ਸਿਰ ਸਿਰਾਂ ਦੇ ਪੱਗਾਂ ਨੇ ਨਾ, ਇਹ ਸਿਰ ਦੇ ਕੇ ਸਰਦਾਰੀਆਂ ਮਿਲੀਆਂ ਨੇ। ਅਸੀਂ ਡਰਦੇ ਨਹੀਂ ਕਿਸੇ ਤੋਂ। ਰਾਤ ਨੂੰ ਪੁਲਿਸ ਵਾਲੇ ਮੈਨੂੰ ਚੱਕ ਕੇ ਲੈ ਗਏ ਵਿਚਾਰੇ ਸੀਏ 'ਚ, ਜਿਹੜੇ ਮੁਲਾਜ਼ਮ ਚੱਕ ਕੇ ਲੈ ਗਏ ਉਹ ਵੀ ਰੋਣ ਲੱਗ ਗਏ, ਕਹਿੰਦੇ ਜੀ ਜੇ ਤੁਹਾਡੇ ਵਰਗੇ ਬੰਦਿਆਂ ਨੂੰ ਵੀ ਆਹ ਕਾਰਵਾਈਆਂ ਹੋਣਗੀਆਂ ਫਿਰ ਕਿੱਥੇ ਬਚਾਂਗੇ, ਕੀ ਬਣੇਗਾ, ਇੰਨਾ ਵੱਡਾ ਧੱਕਾ। ਮੈਂ ਕਿਹਾ ਤੁਸੀਂ ਬੱਚਿਓ, ਤੁਸੀਂ ਨਾ ਘਬਰਾਓ, ਕੋਈ ਗੱਲ ਨਹੀਂ, ਇਹ ਇਹ ਹਮੇਸ਼ਾ ਹੁੰਦਾ ਆ, ਸਿੱਖਾਂ ਦੇ ਉੱਤੇ ਜਿਹੜੇ ਜ਼ੁਲਮ ਨੇ ਤਸ਼ੱਦਦ ਹੁੰਦੇ ਆਏ ਨੇ, ਪਰੰਤੂ ਆਪਾਂ ਨੇ ਘਬਰਾਉਣਾ ਨਹੀਂ। ਫੇਰ ਮੈਨੂੰ ਸਵੇਰੇ ਕਹਿਣ ਲੱਗੇ ਜਾ ਕੇ, ਜਦੋਂ ਜੇਲ੍ਹ ਛੱਡਣ ਲੱਗੇ, ਕਹਿੰਦੇ ਜੀ ਤੁਹਾਨੂੰ ਇਕੱਲਿਆਂ ਨੂੰ ਛੱਡ ਦਿੰਦੇ ਆ, ਤੁਹਾਡੇ ਨਾਲ ਦੇ ਸਾਥੀ ਰਹਿਣ ਤੋਂ। ਮੈਂ ਕਿਹਾ ਬਿਲਕੁਲ ਗਲਤ ਗੱਲ, ਮੇਰੇ ਸਾਥੀ ਪਹਿਲਾਂ ਜਾਣਗੇ, ਮੈਂ ਬਾਅਦ ਚ ਜਾਵਾਂਗਾ। ਜਦੋਂ ਸਾਰੀ ਪੁਲਿਸ ਘਬਰਾ ਗਈ, ਸਮਾਣੇ ਵੱਡੀ ਪੱਧਰ ਸਿੱਖ ਜਥੇਬੰਦੀਆਂ ਨੇ ਧਰਨੇ ਲਾਤੇ, ਸੜਕਾਂ ਬੰਦ ਕਰਤੀਆਂ, ਸਾਰੀ ਪੁਲਿਸ ਨੂੰ ਪ੍ਰਸ਼ਾਸਨ ਨੂੰ ਭਾਜੜਾਂ ਪੈ ਗਈਆਂ। ਫਿਰ ਸਾਨੂੰ ਗੁਰਦੁਆਰਾ ਸਾਹਿਬ ਛੱਡ ਕੇ ਗਏ। ਹੁਣ ਅੱਜ ਸਾਡੀ ਉੱਥੇ ਮੀਟਿੰਗ ਹੈ, ਹੁਣ ਜਾ ਕੇ ਇਸ ਤੋਂ ਬਾਅਦ ਸਮਾਣੇ ਜਥੇਬੰਦੀਆਂ ਨੇ
ਨਰਸੂਪੁਰ ਸਾਹਿਬ, ਪ੍ਰਸ਼ਾਸਨ ਮੰਨਦਾ ਹੈ ਵੀ ਉਹ ਜਗ੍ਹਾ ਜਿਹੜੀ ਜਾਇਜ਼ ਹੈ?
ਪ੍ਰਸ਼ਾਸਨ ਮੰਨਦਾ ਹੈ, ਐਸਡੀਐਮ ਸਾਹਿਬ ਨੇ ਕਿਹਾ, ਡੀਸੀ ਸਾਹਿਬ ਕਹਿੰਦੇ ਵੀ ਇਹ ਸੱਚ ਹੈ, ਜ਼ਮੀਨ ਦਾਨ ਕੀਤੀ, ਇੰਤਕਾਲ ਹੈ, ਰਜਿਸਟਰੀ ਹੈ।
ਕੀ ਕਾਰਨ ਸਮਝਦੇ ਉਹਦੇ ਪਿੱਛੇ ਫਿਰ?
ਕਾਰਨ ਕਿ ਉਹ ਜਥੇਬੰਦੀਆਂ ਕਹਿੰਦੇ ਸੀ ਗੁਰਦੁਆਰਾ ਸਾਹਿਬ ਨਹੀਂ ਬਣਾਉਣ ਦੇਣਾ। ਦੱਸੋ ਏਡੀ ਵਿਰੋਧਤਾ।
ਕੌਣ ਨੇ ਜਥੇਬੰਦੀਆਂ 'ਚ, ਕੌਣ ਲੋਕ ਨੇ?
ਉਹ ਵਿੱਚ ਹੈਗੇ ਸ਼ਹਿਰ ਦੇ ਕੋਈ ਵੱਡੇ ਵੱਡੇ ਜਿਹੜੇ ਨੇ ਨਾ ਆਪਣਾ ਵੱਡੇ ਸੇਠ ਲੋਕ, ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਖੱਬੀ ਖਾਨ ਕਹਾਉਂਦੇ ਨੇ। ਉਹਨਾਂ ਨੂੰ ਮੈਂ ਸਮਝਾਇਆ, ਮੈਂ ਕਿਹਾ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇਹ ਰੂਪ ਤੇ ਸਭ ਉਪਜਾ ਕੌਣ ਭਲੇ ਕੌਣ ਮੰਦੇ। ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੇ ਭਗਤਾਂ ਦੀ ਬਾਣੀ, ਭੱਟਾਂ ਦੀ ਬਾਣੀ, ਚੌਂ ਯੁੱਗਾਂ ਦੀ ਬਾਣੀ ਹੈ। ਰਾਮ ਰਾਮ ਜਪ ਰਾਮ ਜਪ ਸੁਖ ਹੋਏ, ਰਾਮ ਸਿਮਰ ਰਾਮ ਸਿਮਰ ਰਾਮ ਸਿਮਰ ਭਾਈ। ਤੇ ਭਗਵਾਨ ਰਾਮ ਜੀ ਦਾ, ਕ੍ਰਿਸ਼ਨ ਜੀ ਦਾ, ਸਾਰੇ ਬ੍ਰਹਮਾ ਵਿਸ਼ਨੂੰ ਮਹੇਸ਼, ਗੁਰੂ ਗ੍ਰੰਥ ਸਾਹਿਬ ਪੜ੍ਹੋ ਤੇ ਸਹੀ। ਇਹ ਭੁੱਲੜ ਲੋਕ ਨੇ, ਇਹ ਜੀ ਭੁੱਲੜ ਲੋਕ ਨੇ। ਉਹ ਬਾਣੀ ਨੇ ਕਿਸੇ ਨਾਲ ਵਿਤਕਰਾ ਨਹੀਂ ਕੀਤਾ।
ਅਗਲਾ ਫੈਸਲਾ ਕੀ ਹੈ ਤੁਹਾਡਾ?
ਇਹ ਇਕੱਲੇ ਗੁਰਸਿੱਖਾਂ ਦੀ ਬਾਣੀ ਨਹੀਂ, ਸਾਰੇ ਦੁਨੀਆ ਦੀ ਲੋਕਾਈ ਦੇ ਵਾਸਤੇ ਇੱਕ ਚਾਨਣ ਮੁਨਾਰਾ ਗੁਰੂ ਗ੍ਰੰਥ ਸਾਹਿਬ ਜੀ। ਗੁਰੂ ਸਾਹਿਬ ਇਹਨੂੰ ਬੰਨ੍ਹ ਕੇ ਨਾ ਰੱਖੋ ਚਾਰ ਦੀਵਾਰੀਆਂ 'ਚ, ਸਾਰੇ ਸੰਸਾਰ ਜਿਹੜਾ ਵੀ ਬਾਣੀ ਪੜ੍ਹ ਲੇਗਾ ਨਾ, ਉਹਨੂੰ ਸੋਝੀ ਆ ਜਾਏਗੀ।
ਅਗਲਾ ਫੈਸਲਾ ਕੀ ਹੈ ਨਰਸੂਪੁਰ ਸਾਹਿਬ?
ਫੈਸਲਾ ਇਹ ਹੈ, ਅੱਜ ਮੀਟਿੰਗ ਹੋਣੀ ਹੈ ਦੋ ਵਜੇ, ਅਸੀਂ ਹੁਣ ਜਾ ਰਹੇ ਹਾਂ ਉੱਥੇ ਇੱਕ ਭੋਗ ਤੋਂ ਬਾਅਦ।
ਤੇ ਉੱਥੇ ਜਥੇਬੰਦੀਆਂ ਨੇ ਅਸੀਂ ਨਿਸ਼ਾਨ ਸਾਹਿਬ ਲਾਣਾ ਹੀ ਲਾਣਾ। ਅੱਜ ਇਹ ਫੈਸਲਾ ਕਰਨਾ ਹੈ। ਹੁਣ ਅਸੀਂ ਦਿਨ ਰੱਖਾਂਗੇ, ਤੁਹਾਨੂੰ ਮੈਸੇਜ ਵੀ ਲਾਵਾਂਗੇ, ਤੁਸੀਂ ਵੀ ਸਾਰਿਆਂ ਨੇ ਆਉਣਾ। ਆਪਾਂ ਨਿਸ਼ਾਨ ਸਾਹਿਬ ਲਾ ਕੇ ਉੱਥੇ ਗੁਰੂ ਘਰ ਦੀ ਸਥਾਪਨਾ ਜਿਹੜੀ ਪੰਜ ਪਿਆਰਾ ਸਭਾ ਤੋਂ ਨੀਂਹ ਪੱਥਰ ਰਖਾ ਕੇ ਗੁਰੂ ਸਾਹਿਬ ਆਰੰਭ ਕੀਤਾ ਜਾਏਗਾ। ਇਹ ਮੈਨੂੰ ਪੱਕਾ ਯਕੀਨ ਹੈ, ਸਾਰੇ ਪ੍ਰਸ਼ਾਸਨ ਨੂੰ, ਸਾਰੇ ਸਰਕਾਰ ਨੂੰ ਇਹ ਸੱਚ ਸਾਹਮਣੇ ਆ ਗਿਆ ਕਿ ਇਹ ਬੰਦੇ ਸੱਚੇ ਨੇ। ਸਾਰੀ ਪੁਲਿਸ ਕਹਿ ਰਹੀ ਸਾਡੇ ਧਰਨੇ ਵਿੱਚ, ਕਹਿੰਦੇ ਯਾਰ ਇਹ ਬੰਦੇ ਸੱਚੇ ਨੇ, ਹੈਂ ਦੂਜੇ ਬੰਦਿਆਂ ਕੋਲ ਕੋਈ ਕੋਈ ਸਬੂਤ ਨਹੀਂ ਪੇਸ਼ ਕਰ ਸਕੇ, ਕੋਈ ਕਾਗਜ਼ ਨਹੀਂ ਪੇਸ਼ ਕਰ ਸਕੇ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਖਾਲਸਾ ਪੰਥ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜੋ ਸਮਾਣਾ ਵਿਖੇ ਸਿੰਘ ਸਭਾ ਗੁਰਦੁਆਰੇ ਦੀ ਜ਼ਮੀਨ ਚੋਂ ਪਿਛਲੇ ਦਿਨੀ ਪ੍ਰਸ਼ਾਸਨ ਨੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਕੇ ਉੱਥੋਂ ਪੁੱਟ ਦਿੱਤਾ ਸੀ, ਉਸ ਸੰਬੰਧ ਦੇ ਵਿੱਚ ਅਸੀਂ ਬੜੀਆਂ ਕੋਸ਼ਿਸ਼ਾਂ ਕਰ ਰਹੇ ਹਾਂ, ਸਾਨੂੰ ਕੋਈ ਜਿਹੜਾ ਇਨਸਾਫ ਨਹੀਂ ਮਿਲ ਰਿਹਾ। ਸਾਧ ਸੰਗਤ ਇਸ ਲਈ ਸਾਧ ਸੰਗਤ ਨੇ ਫੈਸਲਾ ਕੀਤਾ ਕਿ ਪੱਚੀ ਜਨਵਰੀ ਦਿਨ ਵੀਰਵਾਰ ਨੂੰ ਵੱਡਾ ਇਕੱਠ ਗੁਰਦੁਆਰਾ ਟਰੱਕ ਯੂਨੀਅਨ ਵਿਖੇ ਗਿਆਰਾਂ ਵਜੇ ਸੱਦਿਆ ਗਿਆ ਹੈ, ਕਿਉਂਕਿ ਪ੍ਰਸ਼ਾਸਨ ਦੇ ਐਸਡੀਐਮ ਸਾਹਿਬ, ਡੀਸੀ ਸਾਹਿਬ ਸਾਰਿਆਂ ਦੇ ਅਸੀਂ ਮੀਟਿੰਗਾਂ ਕਰ ਚੁੱਕੇ ਹਾਂ। ਸਾਰੇ ਇਹ ਗੱਲ ਮੰਨਣ ਲਈ ਤਿਆਰ ਨੇ ਵੀ ਜਗ੍ਹਾ ਤੁਹਾਡੀ ਹੈ, ਤੁਹਾਡੇ ਕਾਗਜ਼ਾਂ 'ਚ ਕੋਈ ਨੁਕਸ ਨਹੀਂ, ਪਰ ਸਰਕਾਰ ਦੇ ਪ੍ਰਸ਼ਾਸਨ ਦੇ ਜ਼ੋਰ ਤੇ ਸਾਨੂੰ ਉੱਥੇ ਸਾਡੀ ਜ਼ਮੀਨ, ਸਾਡਾ ਨਿਸ਼ਾਨ ਸਾਹਿਬ ਦੀ ਇੱਜ਼ਤ ਬਹਾਲ ਨਹੀਂ ਕਰ ਰਹੇ, ਨਿਸ਼ਾਨ ਸਾਹਿਬ ਲਾਉਣ ਨਹੀਂ ਦੇ ਰਹੇ। ਇਸ ਲਈ ਹੁਣ ਆਪਾਂ ਪੱਚੀ ਤਰੀਕ ਨੂੰ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਆਪਾਂ ਉਸ ਸੰਬੰਧ 'ਚ ਵਿਚਾਰ ਕਰਨੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।